ਬੇਸ਼ੱਕ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਸੱਤਾ 'ਚ ਆਉਣ ਤੋਂ ਪਹਿਲਾਂ ਵੱਡੇ ਦਾਅਵੇ ਕੀਤੇ ਗਏ ਸੀ ਕਿ ਕਿਸੇ ਵੀ ਵਰਗ ਨੂੰ ਪ੍ਰਦਰਸ਼ਨ ਕਰਨ ਦੀ ਜ਼ਰੂਰਤ ਨਹੀਂ ਪਵੇਗੀ, ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਉੱਥੇ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੇ ਘਰ ਦੇ ਸਾਹਮਣੇ ਬੇਰੁਜ਼ਗਾਰ ਸੰਯੁਕਤ ਮੋਰਚੇ ਦੇ ਦੁਆਰਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਬੇਰੁਜ਼ਗਾਰ ਇਹ ਨੌਜਵਾਨ ਮੁੰਡੇ ਕੁੜੀਆਂ ਦੇ ਵੱਲੋਂ ਸੰਗਰੂਰ ਪਹੁੰਚ ਕੇ ਵੱਡਾ ਰੋਸ ਪ੍ਰਦਰਸ਼ਨ ਕੀਤਾ। ਹੱਥਾਂ ਦੇ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਲੈ ਕੇ ਬੇਰੁਜ਼ਗਾਰ ਇਹਨਾਂ ਲੋਕਾਂ ਦੇ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਹਾਲਾਂਕਿ ਮੌਕੇ ਦੇ ਉੱਤੇ ਪੁਲਿਸ ਵੱਲੋਂ ਸਖਤ ਬੈਰੀਕੇਡਿੰਗ ਵੀ ਕੀਤੀ ਗਈ ਹੈ। ਆਓ ਦੇਖਦੇ ਹਾਂ।
ਤਰੀਕ ਨੂੰ ਧਰਨਾ ਦਿੱਤਾ ਸੀਗਾ, ਸਾਨੂੰ 5 ਤਰੀਕ ਦੀ ਮੀਟਿੰਗ ਮਿਲੀ, ਫਿਰ ਸਾਨੂੰ 7 ਦੀ ਦਿੱਤੀ ਗਈ, ਫਿਰ 17 ਤਰੀਕ ਦੀ ਕੀਤੀ ਗਈ, ਪਰ ਸਰਕਾਰ ਮੀਟਿੰਗ ਕਰਨ ਨਹੀਂ ਆਈ।
ਪ੍ਰੈਸ਼ਰ ਕੁੱਕਰ ਦੇ ਵਿੱਚ ਜਿਵੇਂ ਜਿਵੇਂ ਪ੍ਰੈਸ਼ਰ ਵੱਧਦਾ, ਉਹ ਅਖੀਰ ਦੇ ਵਿੱਚ ਫਿਰ ਉਹ ਪ੍ਰੈਸ਼ਰ ਆ ਜਿਹੜਾ ਉਹ ਬਾਹਰ ਨਿਕਲਦਾ ਹੁੰਦਾ।
3 ਸਾਲ ਤੋਂ ਉੱਤੇ ਹੋ ਗਏ ਬਾਈ ਜੀ, ਨਾ ਕੋਈ ਮਾਸਟਰ ਕੇਡਰ ਦੀ ਭਰਤੀ ਆਈ, ਨਾ ਕੋਈ ਲੈਕਚਰਰ ਕੇਡਰ ਦੀ ਭਰਤੀ ਆਈ।
ਤਾਂ 3 ਸਾਲ ਦੇ ਵਿੱਚ ਕਿਉਂਕਿ ਨੌਕਰੀ ਨਹੀਂ ਕੋਈ ਦਿੱਤੀ, 3 ਸਾਲ ਦੇ ਵਿੱਚ ਡਾਂਗ ਫੇਰੀ ਆ, ਧਰਨੇ ਚੁਕਵਾਏ ਨੇ, ਜੇਲ੍ਹਾਂ ਦੇ ਵਿੱਚ ਥੁੰਨਿਆ, ਤਾਂ ਇਹ ਪ੍ਰੈਸ਼ਰ ਆ ਜਿਹੜਾ ਇਹ ਬਾਹਰ ਨਿਕਲਣਾ ਲੋਕਾਂ ਦਾ ਧਰਨਿਆਂ ਦੇ ਰੂਪ ਦੇ ਵਿੱਚ।
ਇਹ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਅਸੀਂ ਸਕੂਲ ਆਫ ਐਮੀਨੈਂਸ ਖੋਲ੍ਹਤੇ, ਸਕੂਲ ਆਫ ਹੈਪੀਨੈਸ ਖੋਲ੍ਹਤੇ, ਪਰ ਬਾਈ ਟੀਚਰਾਂ ਦੀ ਕੋਈ ਭਰਤੀ ਨਹੀਂ ਕੀਤੀ ਹੈਗੀ।
ਤਾਂ ਫਿਰ ਜਦੋਂ ਆਰ ਪਾਰ ਦੀ ਗੱਲ ਹੋਊਗੀ।
ਸਾਡੀ ਡਿਮਾਂਡ ਉਹੀ ਹੈ ਜਿਹੜੀ 3 ਸਾਲਾਂ ਤੋਂ ਚੱਲੀ ਆ ਰਹੀ ਹੈ ਕਿ ਸਾਨੂੰ ਮਾਸਟਰ ਕੈਡਰ ਦੀਆਂ ਸਾਰੇ ਸਬਜੈਕਟਾਂ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਦਿੱਤੀਆਂ ਜਾਣ।
ਅੱਜ ਕਿੱਦਾਂ ਦੇ ਹਾਲਾਤ ਹੋਏ ਨੇ ਤੁਹਾਡੇ ਇੱਥੇ?
ਅੱਜ ਜੋ ਵੀ ਹਾਲਾਤ ਹੋਏ ਨੇ ਤੁਹਾਡੇ ਸਾਹਮਣੇ ਹੀ ਹੈ, ਕਿੰਨੀ ਧੱਕਾ ਮੁੱਕੀ ਹੋਈ ਆ, ਲਾਠੀ ਚਾਰਜ ਹੋਇਆ ਤੇ ਦਸਤਾਰਾਂ ਵੀ ਲਹਿ ਚੁੱਕੀਆਂ ਨੇ।
ਗਰਮੀ ਕਿੰਨੀ ਆ, ਮਾਹੌਲ ਕਿਵੇਂ ਦਾ ਬਣ ਰਿਹਾ, ਅਗਲਾ ਫਿਊਚਰ ਕੀ ਦੇਖਦੇ ਹੋ ਆਪਣਾ?
ਅਗਲਾ ਫਿਊਚਰ ਜੇ ਸਾਡੀ ਪ੍ਰੋਬਲਮ ਸੋਲਵ ਹੋ ਗਈ, ਮੰਗ ਮੰਨੀ ਗਈ ਤਾਂ ਠੀਕ ਆ, ਨਹੀਂ ਅਗਲੇ ਸੰਡੇ ਫੇਰ।
ਟੈਸਟ ਕਰ ਰਹੇ ਹੋ?
ਇਹੀ ਦੱਸਣ ਵਾਸਤੇ ਆਏ ਸੀ। ਸਾਨੂੰ ਇਹ ਲੱਗਦਾ ਸੀ ਕਿ ਸ਼ਹੀਦਾਂ ਦੇ ਸੁਪਨਿਆਂ ਦੀ ਗੱਲ ਕਰਕੇ ਆਇਆ ਸੀ ਮੁੱਖ ਮੰਤਰੀ ਭਗਵੰਤ ਮਾਨ, ਸ਼ਾਇਦ ਅੱਜ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਸਾਡੀ ਗੱਲ ਸੁਣ ਲਈ, ਅੱਜ ਸ਼ਾਇਦ ਸਾਨੂੰ ਨਾ ਕੁੱਟਣ, ਅੱਜ ਸ਼ਾਇਦ ਸਾਡੀ ਰੁਜ਼ਗਾਰ ਵਾਸਤੇ ਸਰਕਾਰ ਕੋਈ ਐਲਾਨ ਕਰਦੇ ਕਿ ਜੇ ਨਹੀਂ ਪਿੰਡਾਂ 'ਚ ਜਾ ਕੇ, ਘਰਾਂ 'ਚ ਜਾ ਕੇ ਮੈਂ ਰੁਜ਼ਗਾਰ ਦਿੱਤਾ ਇਹਨੂੰ, ਜਿਹੜਾ ਕਿ ਵਾਅਦਾ ਕਰਦਾ ਸੀ ਕਿ ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂ, ਕਿਸੇ ਦੀਆਂ ਪੱਗਾਂ ਨਹੀਂ ਲਹਿਣੀਆਂ, ਟੈਂਕੀਆਂ ਤੇ ਨਹੀਂ ਚੜ੍ਹਨੇ। ਸ਼ਾਇਦ ਅਸੀਂ ਕਿਹਾ ਕਿ ਅੱਜ ਘੱਟੋ ਘੱਟ 23 ਮਾਰਚ ਨੂੰ ਸਾਡੀ ਸੁਣ ਲੈਣ, ਕਿਉਂਕਿ ਇਹ ਉਹਨਾਂ ਸ਼ਹੀਦਾਂ ਦੇ ਵਾਰਸ ਹੋਣ ਦੀ ਗੱਲ ਕਰਦਾ ਹੈ। ਤੇ ਅੱਜ ਫੇਰ ਇੱਥੇ ਪੱਗਾਂ ਲਾਹੀਆਂ ਗਈਆਂ, ਫੇਰ ਬੇਰੁਜ਼ਗਾਰਾਂ ਦੀ ਕੁੱਟਮਾਰ ਕੀਤੀ ਗਈ ਹੈ, ਲਾਠੀਚਾਰਜ ਕੀਤਾ ਗਿਆ, ਬੇਰੁਜ਼ਗਾਰਾਂ ਕੁੜੀਆਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ। ਸਿਰਫ ਡਰਾਮਾ ਕਰ ਰਿਹਾ ਮੁੱਖ ਮੰਤਰੀ ਭਗਵੰਤ ਮਾਨ। ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਵਿੱਚੋਂ ਪਿੱਟ ਚੁੱਕਿਆ। 3 ਸਾਲ ਲੰਘ ਗਏ, ਇੱਕ ਵੀ ਭਰਤੀ ਨਹੀਂ ਕੀਤੀ ਸਿਹਤ ਤੇ ਸਿੱਖਿਆ ਦੇ ਵਿੱਚ, ਕੋਈ ਰੁਜ਼ਗਾਰ ਨਹੀਂ ਦਿੱਤਾ। ਜਿਹੜੀਆਂ ਪੋਸਟਾਂ ਭਰਤੀ ਕੀਤੇ ਜਾਣ ਦੇ ਦਾਅਵੇ ਕਰਦਾ ਹੈ, ਇਸ਼ਤਿਹਾਰ ਲਾਉਂਦਾ ਹੈ, ਇਹ ਪਿਛਲੀ ਸਰਕਾਰ ਵੇਲੇ ਦੀਆਂ ਲਟਕਦੀਆਂ ਭਰਤੀਆਂ ਨੇ। ਸਗੋਂ ਇਸ ਗੱਲ ਨੂੰ ਲਾਹਨਤਾਂ ਪੈਣੀਆਂ ਚਾਹੀਦੀਆਂ ਨੇ, ਇਹਨੂੰ ਇਸ ਗੱਲ ਤੇ ਮਾਫੀ ਮੰਗਣੀ ਚਾਹੀਦੀ ਹੈ ਕਿ 3 ਸਾਲਾਂ ਦੇ ਵਿੱਚ ਅਜੇ ਤੱਕ ਪਿਛਲੀਆਂ ਭਰਤੀਆਂ ਕੰਪਲੀਟ ਨਹੀਂ ਕਰ ਸਕਿਆ।
ਸੋ ਦੱਸ ਦਈਏ ਕਿ ਇਹ ਬੇਰੁਜ਼ਗਾਰ ਸਰਕਾਰੀ ਸਿੱਖਿਆ ਦੀ ਨੌਕਰੀ ਦੀ ਮੰਗ ਕਰ ਰਹੇ ਨੇ। ਉਹਨਾਂ ਕਿਹਾ ਕਿ ਅਸੀਂ ਨੌਕਰੀ ਲਈ ਸਾਰੀਆਂ ਪੜ੍ਹਾਈਆਂ ਕੀਤੀਆਂ, ਪਰ ਸਾਡੇ ਅੱਜ ਵੀ ਹੱਥ ਖਾਲੀ ਨੇ। Bureau report, Star News.